ਆਹ ਵੈਰਾਈਟੀ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ, ਇਹ PR ਇੱਕ ਸੌ ਇਕੱਤੀ ਹੈ। PR ਇੱਕ ਸੌ ਇਕੱਤੀ ਇਹ ਛੱਬੀ ਤੋਂ ਪੰਜ ਸੱਤ ਦਿਨ, ਦਸ ਦਿਨ ਪਹਿਲਾਂ ਲੱਗੀ ਹੋਈ ਹੈ ਇਹ ਵੈਰਾਈਟੀ, ਤਾਂ ਹੀ ਥੋੜ੍ਹੀ ਜਿਹੀ ਨਸਾਰੇ 'ਚ ਇਹ ਲੇਟ ਕਹਿ ਲਓ ਜਾਂ ਇਹਦਾ ਸਹੀ ਸਮਾਂ ਕਹਿ ਲਓ। ਜਿਹੜੀਆਂ ਵੈਰਾਈਟੀਆਂ ਇਹ PR ਇੱਕ ਸੌ ਇਕੱਤੀ ਗੇਤੀਆਂ ਲੱਗੀਆਂ, ਉਹਨਾਂ ਦੇ ਵਿੱਚ ਬੌਣਾ ਰੋਗ ਆਇਆ। ਕਿਉਂ ਵਿੱਚ ਕਿਸਾਨ ਭਰਾਵਾਂ ਨੇ ਇਹਦੀ ਵਹਾਈ ਵੀ ਕਰੀ ਹੈਗੀ, ਸਾਰਾ ਸਾਰਾ ਝੋਨਾ ਵਾਹਤਾ ਵੀਰਾਂ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਸਾਡੇ ਏਰੀਏ ਦੇ ਵਿੱਚ, ਮਾਨਸਾ ਦੇ ਵਿੱਚ ਮੂੰਗੀ ਕਰਕੇ ਤੇ ਜਿਹੜੇ ਬਾਣ ਵਿਹਲੇ ਸੀਗੇ ਵੀ ਬਾਹਲੀ ਗੇਤੀ ਜੀਰੀ ਨਹੀਂ ਲੱਗੀ ਹੈਗੀ, ਪਛੇਤੀ ਜੀਰੀ ਹੈ। PR ਇੱਕ ਸੌ ਇਕੱਤੀ ਹੈ ਜਿਹੜੀ ਇਹ। ਇਹ ਤੁਸੀਂ ਦੇਖ ਲਓ, ਇਹਦੇ ਵਿੱਚ ਕੋਈ ਵੀ ਬੌਣਾ ਰੋਗ ਨਹੀਂ ਹੈਗਾ, ਕੋਈ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਹੈਗੀ। ਐਡਾ ਸੋਹਣਾ ਇਹਦਾ ਨਸਾਰਾ। ਇੱਕ ਸਪਰੇਅ ਹੋਈ ਹੈ ਨਸਾਰੇ ਦੇ ਟਾਈਮ ਤੇ ਫੰਗੀਸਾਈਡ ਤੇ ਸੁੰਡੀ ਵਾਲੀ, ਨਹੀਂ ਇਹਦਾ ਕੋਈ ਵੀ ਇਹਦੇ ਵਿੱਚ ਹਜੇ ਤੱਕ ਕੋਈ ਬਿਮਾਰੀ ਨਹੀਂ ਹੈਗੀ, ਕੋਈ ਇਹਦੇ ਵਿੱਚ ਬਲਾਸਟ ਰੋਗ ਨਹੀਂ ਹੈਗਾ, ਕੋਈ ਇਹਦੇ ਵਿੱਚ ਡੋਡੀ ਰੋਗ ਨਹੀਂ ਪਿਆ ਹੈਗਾ। ਵੀ ਗੱਲ ਜੇ ਬੌਣੇ ਰੋਗ ਦੀ ਕਰਦੇ ਆ, ਵੀ ਹੋ ਸਕਦਾ ਵੀ ਇਹ ਸਮੇਂ ਤੋਂ ਜਿਹੜੇ ਬੰਦੇ ਵੈਰਾਈਟੀਆਂ ਪਹਿਲਾਂ ਲਾ ਦਿੰਦੇ ਨੇ, ਜਿੰਨਾ ਸਮਾਂ ਇਹਦਾ ਨਿਰਧਾਰਤ ਹੈਗਾ, ਜੇ ਉਸ ਸਮੇਂ ਤੋਂ ਆਪਾਂ ਪਹਿਲਾਂ ਵੈਰਾਈਟੀ ਲਾਉਣੇ ਆ, ਹੋ ਸਕਦਾ ਵੀ ਇਹਦਾ ਕਾਰਨ ਇਹ ਵੀ ਹੋਵੇ ਵੀ ਇਹਦੇ ਵਿੱਚ ਬਿਮਾਰੀ ਆਉਂਦੀ ਹੋਵੇ ਜਾਂ ਸਮੇਂ ਤੋਂ ਪਹਿਲਾਂ ਲਾ ਕੇ ਇਹ ਗਰਮੀ ਨਾ ਸਹਿਣ ਕਰਦਾ ਹੋਵੇ। ਇਹਨਾਂ 'ਚ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੈਗਾ ਗਾ, ਇਕੱਲਾ ਇਹ ਨਹੀਂ ਹੈਗਾ ਵੀ ਇਹਨੂੰ ਤੇਲਾ ਪੈ ਗਿਆ ਚਿੱਟਾ ਤੇ ਇਹਦੇ ਵਿੱਚ ਬੌਣਾ ਰੋਗ ਆ ਗਿਆ। ਇਹ ਬਹੁਤ ਸਾਰੀਆਂ ਦੇਖੋ ਸੋਚਣ ਵਾਲੀਆਂ ਗੱਲਾਂ ਨੇਗੀਆਂ। ਹੁਣ ਦੇਖੋ, ਸਾਡੇ ਏਰੀਏ 'ਚ PR ਇੱਕ ਸੌ ਇਕੱਤੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਛੱਬੀ ਤੇ PR ਇੱਕ ਸੌ ਇਕੱਤੀ। ਵਿੱਚ ਵਿੱਚ ਤਾਂ ਮੂੰਗੀ ਜਿਹੜੀ ਗੇਤੀ ਵੱਢੀ ਗਈ, ਉਹ 'ਚ ਵੀ PR ਇੱਕ ਸੌ ਇਕੱਤੀ ਲੱਗੀ ਹੋਈ ਹੈ। ਪਰ ਇੱਥੇ ਨਾ ਹੀ ਤਾਂ ਕੋਈ ਸਾਡੇ ਬੌਣਾ ਰੋਗ ਆਇਆ ਹੈਗਾ ਤੇ ਨਾ ਹੀ ਇਹਨੂੰ ਕੋਈ ਕਿਸਮ ਦੀ ਬਿਮਾਰੀ ਪਈ ਹੈ। ਸੋ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਇਹ ਗੱਲ ਹੋ ਸਕਦੀ ਹੈ ਵੀ ਮੇਰੇ ਆਈਡੀਏ ਨਾਲ ਤਾਂ ਇਹ ਗੱਲ ਹੋ ਸਕਦੀ ਹੈ ਵੀ ਜੇ ਸਮੇਂ ਤੋਂ ਆਪਾਂ ਪਹਿਲਾਂ ਵੈਰਾਈਟੀ ਜ਼ਿਆਦਾ ਪਹਿਲਾਂ ਲਾ ਦਈਏ ਤਾਂ ਉਹਦੇ ਵਿੱਚ ਇਹ ਸਮੱਸਿਆ ਆ ਸਕਦੀ ਹੈ। ਸੋ ਇਹ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਰਾਹੀਂ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਧੰਨਵਾਦ ਵੀਰੇ।